बॉल अंदर लेके आता है,
ਕੀ ਨਾਮ ਤੁਹਾਡਾ ਜੀ?
ਦਰਸ਼ਨ ਕੁਮਾਰ ਜੀ।
हमारे सभी बल्लेबाजों को सबसे ज्यादा दिक्कत होती है।
ਸਮਾਜ ਕਿਹੜਾ ਪਿੰਡ ਹੈ ਜੀ?
ਮਸਿੰਗਣਾ ਜੀ।
और इस बार एक नहीं, दो लेफ्ट आर्म टीम दोनों वर्ल्ड क्लास।
ਅ, ਅੱਜ ਜੇ ਆਪਾਂ ਗੱਲ ਕਰੀਏ ਡਾਕਟਰ ਧਰਮਵੀਰ ਗਾਂਧੀ ਦੀ ਜਿੱਤ ਹੋਈ ਹੈ, ਕਿਵੇਂ ਦੇਖਦੇ ਹੋ ਤੁਸੀਂ ਜਿੱਤ ਨੂੰ?
ਜਿੱਤ ਤੋਂ ਪਹਿਲਾਂ ਹੀ ਪਤਾ ਤਾਂ ਜੀ ਇਹ ਕਿੰਨੀ ਸੀ ਜਿੱਤ, ਪਹਿਲਾਂ ਤੁਹਾਨੂੰ ਦੱਸਿਆ ਤਾਂ, ਪਹਿਲਾਂ ਵੀ ਤੁਸੀਂ ਪੁੱਛ ਕੇ ਗਏ ਤੇ ਤੁਹਾਨੂੰ ਪਤਾ ਤਾਂ ਵੀ ਗਾਂਧੀ ਜੀ ਨੇ ਜਿੱਤ ਜਾਣਾ, ਵਧੀਆ ਇਨਸਾਨ ਆ। ਬਾਕੀ ਮਾਨ ਸਾਹਿਬ ਨੇ ਜ਼ੋਰ ਮਾਰਿਆ ਬਹੁਤ, ਕਾਕੜਾ ਸਾਹਿਬ ਨੇ ਜ਼ੋਰ ਮਾਰਿਆ ਬਹੁਤ।
ये नहीं कह सकते कि जाती है, लेकिन अगर दस साल का रिकॉर्ड उठाए लेफ्ट हैंडर बॉलर इंडियन बैट्समैन को तो you have to
ਬਾਕੀ ਅਸੀਂ ਤਾਂ ਇੱਕ ਨਿਮਾਣੇ ਜਿਹੇ ਵਰਕਰ ਹਾਂ, ਛੋਟੇ ਜਿਹੇ ਵਰਕਰ ਹਾਂ, ਅਸੀਂ ਤੇ ਆਪਣੀ ਪਾਰਟੀ ਨਾਲ ਬੰਧੇ ਹੋਏ ਹਾਂ, ਪਾਰਟੀ ਤੋਂ ਬਾਹਰ ਜਾ ਹੀ ਨਹੀਂ ਸਕਦੇ ਕਿਤੇ, ਚਾਹੇ ਮਤਲਬ।
Punjab ਦੀ ਗੱਲ ਕਰੀਏ, ਪੰਜਾਬ 'ਚ ਕਾਂਗਰਸ ਦੀ ਸੱਤ ਸੀਟਾਂ ਲੈ ਕੇ, ਉਹਨੂੰ ਕਿਵੇਂ ਦੇਖਦੇ ਹੋ?
कि तीस पैंतीस से और पावर प्ले में ये प्लेयर आउट होता है, तो आपको
ਕਾਂਗਰਸ ਤੋਂ ਦੇਖੋ ਹੁਣ ਅੱਗੇ ਪੈਰ ਵੱਧ ਰਹੇ ਆ ਜੀ ਪੰਜਾਬ 'ਚ, ਕਾਂਗਰਸ ਅੱਗੇ ਜਾ ਹੀ ਰਹੀ ਹੈ, ਅੱਗੇ ਸਤਾਈ 'ਚ ਸਰਕਾਰ ਬਣਨੀ ਕਾਂਗਰਸ ਕੀ ਪੰਜਾਬ ਦੇ ਵਿੱਚ।
की नहीं है। दूसरा तीसरा उनके गेंदबाज बहुत ही बढ़िया,
ਜੇ ਆਪਾਂ ਗੱਲ
ਜੇ
इसमें कोई डाउट नहीं।
ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਤੇਰਾਂ ਜ਼ੀਰੋ ਦਾ ਨਾਰਾ ਲਾਇਆ ਸੀ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
तो इन सब चीजों से बच के निकलने के लिए को जीत चाहिए और लक ऑफ ये भी रविंद्र सर, एक सौ चालीस का यूनिक गोल
ਆਮ ਆਦਮੀ ਪਾਰਟੀ ਦਾ ਤਾਂ ਗ੍ਰਾਫ ਨੀਚੇ ਜਾ ਰਿਹਾ ਜੀ ਬਹੁਤ, ਉਹ ਤਾਂ ਹੁਣ ਆਪਾਂ ਨੂੰ ਪਰਸੈਂਟੇਜ ਦਾ ਹੁਣ ਹੀ ਪਤਾ ਲੱਗ ਗਿਆ ਜੀ। ਬਾਕੀ ਤੇਰਾਂ ਜ਼ੀਰੋ ਵਾਲਾ ਤੋਂ ਉਹਨਾਂ ਨੇ ਸੁਪਨਾ ਇੱਕ ਸੁਪਨੇ ਆ, ਜਿਹੇ ਜਿਹੇ ਮਰਜ਼ੀ ਲਈ ਜਾਓ, ਚਾਹੇ ਤੇਰਾਂ ਜ਼ੀਰੋ ਕੀ ਜਗ੍ਹਾ ਚਾਹੇ ਪੰਦਰਾਂ ਜ਼ੀਰੋ ਕਹਿ ਦਿੰਦੇ ਤਾਂ ਵੀ ਕੋਈ ਨਹੀਂ, ਉਹ ਤਾਂ ਜਿੱਤ ਗਈ ਆਖਰ ਤੋਂ ਪਬਲਿਕ ਨੇ ਝੋਲੀ 'ਚ ਪਾਣੀ ਹੈ ਜਿੱਤ।
बना तो दिया, एकदम हाइट हो गया था कि गेंद भारत में आउट हो जाते थे। और उसका पहला जो का है, अब थोड़ा
ਜਿੱਤ ਜਿਹੜੀ ਪਬਲਿਕ ਨੇ ਪਾਣੀ ਹੈ ਜੀ, ਉਹ ਆਪਣੇ ਮੇਰੇ ਕਹੇ ਤੇ ਜਾਂ ਕਿਸੇ ਕੇ ਕਹੇ ਤੇ ਜਾਂ ਕੈਂਡੀਡੇਟ ਕੇ ਕਹੇ ਤੇ ਜਾਂ ਹੋਰ ਕੇ ਕਹੇ ਤੇ ਨਹੀਂ ਕੋਈ ਜਿੱਤਦਾ ਹੈਗਾ।
गेंदबाज ये इजी इमीडिएटली एक अटैक
ਪਬਲਿਕ ਨੇ ਪਾਣੀ ਹੈ, ਆਪਣੇ ਰਸੂਖ ਨੇ ਪਾਣੀ ਹੈ। ਪਬਲਿਕ ਅੱਗੇ ਕੈਂਡੀਡੇਟ ਕਿਹਾ ਜਾਂ ਪਬਲਿਕ ਨੇ ਸਾਰਾ ਕੁਝ ਦੇਖਣਾ ਜੀ।
कर रहा था कि ये तो नो बॉल अटैक
ਗਾਂਧੀ ਤਾਂ ਇੱਕ ਵਧੀਆ ਬੰਦਾ ਹੈ, ਗਾਂਧੀ ਜੀ ਇੱਕ ਵਧੀਆ ਇਨਸਾਨ ਆ। ਬਾਕੀ ਸਾਡੇ ਹਲਕੇ ਚਲੋ ਵਧੀਆ ਰਿਹਾ, ਮਤਲਬ ਸਿਸਟਮ ਬਹੁਤ ਵਧੀਆ ਰਿਹਾ, ਕਿਤੋਂ ਵੱਧ ਗਏ ਕਿਤੋਂ ਘੱਟ ਗਏ।
है
ਜਿਹੜੀ ਲੋਕਾਂ ਨੇ ਜਿੱਤ ਦਿੱਤੀ ਹੈ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ये बात करते रह गए
ਲੋਕਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਚਲੋ ਜਿਹੜੀ ਥੋੜ੍ਹੀ ਜਿਹੀ
एक सौ तेईस पे खेल रहा है, एक सौ करना चाहिए। और जब हम यहाँ आए वर्ल्ड कप खेलने के लिए, यहाँ पर आकाश भाई कह
ਜਿਹੜੀ ਥੋੜ੍ਹੀ ਜਿਹੀ ਕਸਰ ਰਹਿ ਗਈ, ਉਹ ਧੱਕਾ ਲੱਗ ਜਾਂਦਾ, ਸਰਕਾਰ ਸੈਂਟਰ 'ਚ ਵੀ ਬਣ ਜਾਣੀ ਸੀ, ਸਰਕਾਰ ਸੈਂਟਰ 'ਚ ਵੀ ਬਣ ਜਾਣੀ ਸੀ ਜੀ। ਹੁਣ ਉਹ ਤੋਂ ਪਹਿਲਾਂ ਵਾਲਾ ਤਾਂ ਕੰਮ ਗਿਆ ਮੋਦੀ ਜੀ ਵਾਲਾ ਵੀ, ਮੋਦੀ ਜੀ ਮੋਦੀ ਜੀ ਮੋਦੀ ਜੀ, ਉਹ ਤੋਂ ਮਤਲਬ ਗੱਲਬਾਤ ਗਈ, ਹੁਣ ਉਹ ਹੈ ਨਹੀਂ ਜੀ। ਆਪਣਾ ਜਿਹੜੇ ਜੋ ਵੋਟਰ ਜਿੰਨੇ ਵੀ ਹੈ ਜਾਂ ਜਿ- ਜਿੰਨੇ ਸਾਡੇ ਹਲਕੇ ਕੇ ਵੋਟਰਾਂ ਸਾਰਿਆਂ ਨੂੰ ਅਸੀਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਬਹੁਤ ਜ਼ੋਰ ਮਾਰ ਕੇ ਗਾਂਧੀ ਜੀ ਨੂੰ ਜਿੱਤ ਦਵਾਈ ਆ, ਜਿਹੜੀ ਲਗਭਗ ਪੰਦਰਾਂ ਹਜ਼ਾਰ ਵੋਟਾਂ ਦੇ ਲਗਭਗ ਜਿੱਤ ਹੋਈ ਹੈ ਗਾਂਧੀ ਜੀ ਕੀ। ਇੱਕ ਛੋਟੀ ਜਿੱਤ ਨਹੀਂ ਹੈਗੀ, ਜਿੰਨਾ ਤਕੋਣਾ ਚਕੋਣਾ ਮੁਕਾਬਲਾ ਤਾਂ ਜੀ ਸਾਰੀ ਪਾਰਟੀਆਂ ਦਾ ਸਟੈਂਡ ਤਾਂ ਆਪਣੀ ਆਪਣੀ ਸਾਰੇ ਹੀ ਹੁੰਦੇ ਆ ਜੀ। ਬਾਕੀ ਗਾਂਧੀ ਜੀ ਤੋਂ ਪਹਿਲਾਂ ਹੀ ਪਤਾ ਤਾਂ ਸਾਨੂੰ ਤਾਂ ਮਤਲਬ ਪਹਿਲਾਂ ਪਤਾ ਤਾਂ ਜੀ ਯਕੀਨ ਦਾ।
ਕੀ ਨਾਮ ਤੁਹਾਡਾ ਜੀ?
ਧਰਮਿੰਦਰ ਸਿੰਘ ਜੀ।
ਮਨਿੰਦਰ ਸਿੰਘ ਜੀ, ਪਿੰਡ ਕਿਹੜਾ ਜੀ?
ਮਸਿੰਗਣ ਜੀ।
ਅਹ ਜੇ ਆਪਾਂ ਡਾਕਟਰ ਧਰਮਵੀਰ ਦੀ ਗੱਲ ਜਿੱਤ ਦੀ ਗੱਲ ਕਰੀਏ, ਪੂਰੇ ਪੰਜਾਬ ਦੀ ਗੱਲ ਕਰੀਏ, ਪੰਜਾਬ ਸੱਤ ਸੀਟਾਂ ਆਈਆਂ ਐਮਪੀ ਨੂੰ ਲੈ ਕੇ, ਕਿਵੇਂ ਦੇਖਦੇ ਹੋ ਤੁਸੀਂ ਇਸ?
ਅਸੀਂ ਬਹੁਤ ਵਧੀਆ ਜੀ। ਸਾਡੇ ਹਲਕੇ ਦੇ ਵਿੱਚ ਸਰਦਾਰ ਹਰਿੰਦਰਪਾਲ ਹੈਰੀਮਾਨ ਜੀ ਨੇ ਬਹੁਤ ਇਸ ਇਲੈਕਸ਼ਨ ਦੇ ਵਿੱਚ ਸਾਡੇ ਹਲਕੇ 'ਚ ਬਹੁਤ ਮਿਹਨਤ ਕੀਤੀ ਜੀ ਅ- ਆਪਣੇ ਧਰਮਵੀਰ ਗਾਂਧੀ ਨੂੰ ਜਿਤਾਉਣ ਵਾਸਤੇ। ਡਾਕਟਰ ਧਰਮਵੀਰ ਗਾਂਧੀ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਜੀ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਨਾਲ ਇੱਥੋਂ ਜਿੱਤ ਪ੍ਰਾਪਤ ਕੀਤੀ ਜੀ। ਔਰ ਸਾਡੀ ਜੇ ਸਰਕਾਰ ਸੈਂਟਰ 'ਚ ਮਹਾਰਾਜ ਕਿਰਪਾ ਕਰਦਾ, ਜੋ ਨਸ਼ਿਆਂ ਦਾ ਮੁੱਦਾ ਉਠਾਉਂਦੇ ਨੇ, ਜਿਵੇਂ ਅਫੀਮ ਭੁੱਕੀ ਦੇ ਠੇਕੇ ਸਾਡੇ ਪੰਜਾਬ ਦੇ ਵਿੱਚ ਜ਼ਰੂਰ ਖੁੱਲ੍ਹਦੇ। ਜੇ ਕਿਤੇ ਸੈਂਟਰ 'ਚ ਸਾਡੀ ਸਰਕਾਰ ਬਣੇਗੀ ਜਾਂ ਜੇ ਬਣ ਵੀ ਗਈ, ਜ਼ਿਆਦਾ ਟਾਈਮ ਇਹ ਚੱਲਦੀ ਨਹੀਂ ਹੈਗੀ ਸਰਕਾਰ, ਕਾਂਗਰਸ ਦੀ ਬਣੇਗੀ, ਚਾਹੇ ਦੋ ਮਹੀਨਿਆਂ ਨੂੰ ਬਣੇ, ਚਾਰ ਮਹੀਨਿਆਂ ਨੂੰ ਬਣੇ, ਪਰ ਪੰਜਾਬ ਦੇ ਵਿੱਚ ਸੱਤ ਸੀਟਾਂ ਲੈ ਕੇ ਕਾਂਗਰਸ ਪਾਰਟੀ ਪਹਿਲੇ ਨੰਬਰ 'ਤੇ ਆਈ ਹੈ ਪੰਜਾਬ 'ਚੋਂ। ਜਿਵੇਂ ਰਾਜਾ ਵੜਿੰਗ ਜੀ ਆਪਣੇ ਜਿੱਤੇ ਜੀ ਲੁਧਿਆਣੇ ਤੋਂ, ਚੰਨੀ ਸਾਹਿਬ ਜਲੰਧਰ ਤੋਂ, ਹੋਰ ਵੀ ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਜੀ, ਤੇ ਬਹੁਤ ਵਧੀਆ ਲੀਡ ਨਾਲ ਸਾਰੇ ਆਪਣੇ ਸੱਤ ਦੀਆਂ ਸੱਤ ਸੀਟਾਂ ਵੱਡੇ ਮਾਰਜਨ ਨਾਲ ਜਿੱਤੀ ਕਾਂਗਰਸ ਪਾਰਟੀ।
ਔਰ ਜੇ ਗੱਲ ਕਰੀਏ, ਜਿਵੇਂ ਤੁਸੀਂ ਆ ਕਹਿ ਵੀ ਕਾਂਗਰਸ ਪਾਰਟੀ ਵਧੀਆ ਲੀਡ ਦਿੱਤੀ ਹੈ, ਕਿਵੇਂ ਦੇਖਦੇ ਹੋ ਸੈਂਟਰ ਦੀ ਜਿਹੜੀ ਸਰਕਾਰ ਹੈ ਮੋਦੀ ਦੀ ਬਣਨ ਜਾ ਰਹੀ ਹੈ?
ਹਾਂਜੀ, ਮੋਦੀ ਤਾਂ ਪਹਿਲਾਂ ਹੀ ਦੇਸ਼ ਨੂੰ ਲੈ ਕੇ ਬਹਿ ਗਏ ਜੀ, ਪਹਿਲਾਂ ਨੋਟਬੰਦੀ 'ਚ ਮਾਰੇ ਗਏ ਜੀ, ਹੁਣ ਵੈਸੇ ਹੀ ਭੱਠਾ ਬਹਿ ਜਾਏਗਾ ਜੀ ਆਪਣੇ ਇੰਡੀਆ ਦਾ, ਜੇ ਸਾਰਾ ਤੇ ਆਪਣੇ ਖਤਮ ਕਰੀ ਇਹਨਾਂ ਦੀ ਪ੍ਰਾਈਵੇਟ ਆਪਣੇ ਕੰਮ ਹੋ ਗਿਆ ਜੀ, ਤੇ ਜੀ ਐਸ ਟੀ ਲਾ ਕੇ ਜੀ ਵਪਾਰੀ ਮਰ ਗਿਆ, ਕਿਸਾਨ ਮਰ ਗਿਆ।
ਜੀ ਐਸ ਟੀ ਲਾ ਕੇ ਵਪਾਰੀ ਮਾਰ ਗਿਆ।
ਕਿਸਾਨ ਹੁਣ ਦੇਖੋ ਜੀ ਬਾਰਡਰਾਂ 'ਤੇ ਆਪਣੇ ਇੰਨਾ ਚਿਰ ਹੋ ਗਿਆ ਸੰਘਰਸ਼ ਕਰਦਿਆਂ ਨੂੰ, ਇੰਨਾ ਟਾਈਮ ਬਹਿ ਕੇ। ਪਹਿਲਾਂ ਸਾਡਾ ਸ਼ੁਭਦੀਪ ਮਾਰਿਆ ਗਿਆ ਬਾਰਡਰ 'ਤੇ, ਇਹਨਾਂ ਹਰਿਆਣਾ ਨਹੀਂ ਟੱਪਣ ਦਿੱਤਾ ਹੈਗਾ। ਇੰਨਾ ਸਾਡੇ ਕਿਸਾਨਾਂ ਨਾਲ ਧੱਕਾ ਹੋਇਆ, ਇਹ ਕਿਸਾਨਾਂ ਦੇ ਖਮਿਆਜਾ ਇਹਨੂੰ ਮੋਦੀ ਨੂੰ ਭੁਗਤਣਾ ਪਿਆ। ਜਿਹੜਾ ਯੂਪੀ, ਰਾਜਸਥਾਨ, ਹਰਿਆਣਾ, ਪੰਜਾਬ ਦੇ ਵਿੱਚ ਹਾਰ ਹੋਈ ਹੈ ਵੱਡੀ, ਇਹ ਕਿਸਾਨਾਂ ਦੇ ਆਪਣੇ ਕਾਰਨ ਹੀ ਹੋਈ ਹੈ। ਜੇ ਕਿਸਾਨਾਂ ਨਾਲ ਧੱਕਾ ਨਾ ਹੋਇਆ ਹੁੰਦਾ, ਅੱਜ ਸਰਕਾਰ ਇਹਨੂੰ ਬਹੁਮਤ ਦੇ ਨੇੜੇ ਹੁੰਦਾ ਆਪਣੇ, ਜਿਹੜਾ ਦੋ ਸੌ ਚਾਲੀ ਸੀਟਾਂ ਤੇ ਰਹਿ ਗਿਆ। ਪਰ ਇਹ ਜ਼ਿਆਦਾ ਚਿਰ ਸਰਕਾਰ ਚੱਲਦੀ ਨਹੀਂ ਹੈ ਮੋਦੀ ਦੀ।
ਔਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿੱਤ ਦੇ ਉੱਤੇ?
ਜੇ ਤੇ ਬਹੁਤ ਵਧੀਆ ਪੰਜਾਬ ਦੇ ਸਾਰਿਆਂ ਦਾ ਧੰਨਵਾਦ ਜੀ, ਆਪਣੇ ਕਾਂਗਰਸ ਪਾਰਟੀ ਜਿੰਨੇ ਵੀ ਵਰਕਰ ਨੇ ਹਲਕੇ ਦੇ ਵੀ, ਜ਼ਿਲ੍ਹੇ ਦੇ ਵੀ, ਪਟਿਆਲੇ ਦੇ ਵੀ, ਜਿਨ੍ਹਾਂ ਨੇ ਕਾਂਗਰਸ ਦਾ ਸਾਥ ਦਿੱਤਾ, ਤੇ ਗਠਬੰਧਨ ਦੀ ਸਰਕਾਰ ਸੈਂਟਰ 'ਚ ਵੀ ਬਣੇਗੀ ਜੀ, ਤੇ ਬਹੁਤ ਵਧੀਆ ਰਿਹਾ ਜੀ ਆਪਣੇ ਹਲਕੇ ਦੇ ਵਿੱਚ ਵੀ ਸਾਡੇ ਠੀਕ ਰਿਹਾ ਜੀ। ਆਪਣੇ ਸਾਰਿਆਂ ਨੇ ਜੋ ਵੀ ਗਠਬੰਧਨ ਦੀ ਸਰਕਾਰ ਸੈਂਟਰ 'ਚ ਤਾਂ ਬਣੇਗੀ ਜੀ, ਚਾਹੇ ਚਾਰ ਮਹੀਨਿਆਂ ਨੂੰ ਬਣੇ, ਚਾਹੇ ਛੇ ਮਹੀਨਿਆਂ ਨੂੰ ਬਣੇ। ਇਹ ਅੱਜ ਲਿਖ ਕੇ ਲੈ ਲਓ, ਛੇ ਮਹੀਨਿਆਂ ਤੋਂ ਉੱਪਰ ਸਰਕਾਰ ਨਹੀਂ ਚੱਲਦੀ ਆਪਣੇ, ਬਣੇਗੀ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ ਸੈਂਟਰ 'ਚ।